ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਲੈਸ ਲਾਉਣ ਦਾ ਇੱਕ ਹੋਰ ਨਵਾਂ ਤਰੀਕਾ ਦੱਸਾਂਗੇ, ਜੋ ਕਿ ਲੈਸ ਨੂੰ ਆਪਾਂ ਸਿੱਧਾ ਪਾਸਾ ਲੈਸ ਦਾ ਉੱਪਰ ਕਰਕੇ ਤੇ ਪੁੱਠੇ ਪਾਸੇ ਕਮੀਜ਼ ਦੇ ਇਸ ਤਰ੍ਹਾਂ ਰੱਖ ਲੈਣਾ ਤੇ ਲੈਸ ਤੇ ਜਿੰਨੀ ਜਿੰਨੀ ਆਪਾਂ ਬਾਹਰ ਦਿਖਾਉਣੀ, ਉਨੀ ਉਨੀ ਆਪਾਂ ਬਾਹਰ ਛੱਡ ਕੇ ਤੇ ਆਪਾਂ ਸਿਲਾਈ ਲਾ ਲੈਣੀ ਹੈ। ਇਹ ਬਿਲਕੁਲ ਵੀ ਸੌਖੇ ਤਰੀਕੇ ਦੇ ਨਾਲ ਲੱਗ ਜੂਗੀ ਤੇ ਇਹਦੀ ਫਿਨਿਸ਼ਿੰਗ ਵੀ ਵਧੀਆ ਤਰੀਕੇ ਦੇ ਨਾਲ ਆਊਗੀ। ਲੈਸ ਨੂੰ ਆਪਾਂ ਪੁੱਠੇ ਪਾਸੇ ਨੂੰ ਰੱਖ ਕੇ ਤੇ ਉੱਪਰ ਆਪਾਂ ਸਿਲਾਈ ਲਾਉਣੀ ਸ਼ੁਰੂ ਕਰ ਲਈ ਹੈ। ਜਿਹੜਾ ਇਹ ਲੈਸ ਦਾ ਸਿੱਧਾ ਪਾਸਾ ਇਹ ਆਪਾਂ ਉੱਪਰ ਰੱਖਿਆ ਤੇ ਇਹਨੂੰ ਆਪਾਂ ਪਲਟਾ ਕੇ ਸਿੱਧੇ ਵਾਲੀ ਸਾਈਡ ਨੂੰ ਕਰਾਂਗੇ। ਫਿਰ ਪਹਿਲਾਂ ਇਸ ਤਰ੍ਹਾਂ ਆਪਾਂ ਜਿਹੜੀ ਕੱਪੜਾ ਵੱਧ ਆ ਤਾਂ ਆਪਾਂ ਇੱਧਰਲੀ ਜਗ੍ਹਾ ਥੋੜ੍ਹੀ ਥੋੜ੍ਹੀ ਵੱਧ ਛੱਡ ਦੇਣੀ ਹੈ। ਇਹ ਆਪਾਂ ਜਿਹੜੀ ਆਪਣੀ ਸਾਈਡ ਸੀਨ ਹੁੰਦੀ ਹੈ, ਉਦੋਂ ਆਪਾਂ ਥੋੜ੍ਹਾ ਜਿਹਾ ਉੱਪਰ ਜਾ ਕੇ ਲੈਸ ਨੂੰ ਬੰਦ ਕਰਾਂਗੇ। ਇੱਥੇ ਆਪਣੀ ਲੈਸ ਤੇ ਲੈਸ ਆਪਾਂ ਖਤਮ ਕਰਤੀ ਹੈ ਤੇ ਇੱਥੇ ਆਪਣੀ ਜਿਹੜੀ ਸਾਈਡ ਵਾਲੀ ਸਿਲਾਈ ਹੈ ਉਹ ਹੈ। ਤੇ ਹੁਣ ਆਪਾਂ ਇੱਧਰਲਾ ਪਾਸਾ ਰੱਖ ਲਾਂਗੇ। ਇਹਦੇ ਨਾਲ ਫਿਰ ਆਪਾਂ ਨੂੰ ਜਦੋਂ ਆਪਾਂ ਦੂਸਰੀ ਸਾਈਡ ਨੂੰ ਘੁਮਾ ਕੇ ਲਾਉਣੀ ਤੇ ਆਪਾਂ ਨੂੰ ਇੱਧਰ ਸੌਖਾ ਹੋ ਜਾਂਦਾ, ਲੈਸ ਆਪਣੀ ਜੜੀ ਵੀ ਹੁੰਦੀ ਹੈ ਤੇ ਫਿਰ ਆਪਾਂ ਫੜ ਕੇ ਸੈੱਟ ਕਰਕੇ ਹੀ ਰੱਖਣਾ ਹੁੰਦਾ। ਤੇ ਗੁੰਮ ਸਿਲਾਈ ਜਿਹੜੀ ਲੈਸ ਹੈ ਗੁੰਮ ਵਾਲੀ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਨਿਕਲ ਕੇ ਆਉਂਦੀ ਹੈ ਇਹਦੇ ਨਾਲ। ਇਹ ਆਪਾਂ ਲੈਸ ਨੂੰ ਪੂਰਾ ਪੂਰਾ ਹੀ ਕੱਟਾਂਗੇ, ਕਿਉਂਕਿ ਇਹਦੀ ਜਿਹੜੀ ਕਟਾਈ ਹੈਗੀ ਹੈ, ਡਿਜ਼ਾਈਨਿੰਗ, ਉਹ ਵਧੀਆ ਆ ਜਾਂਦੀ ਹੈ ਇਸੇ ਤਰੀਕੇ ਦੇ ਨਾਲ ਹੀ ਜਦੋਂ, ਕਿਉਂਕਿ ਇੱਥੋਂ ਕੱਟ ਲਏ ਤਾਂ ਆਪਾਂ ਨੂੰ ਲੈਸ ਇਹਨਾਂ ਉਧਰਨ ਵਾਲੀ ਹੈ ਤੇ ਇਹਨੂੰ ਆਪਾਂ ਪੂਰੀ ਪੂਰੀ ਰੱਖ ਕੇ ਸਿਲਾਈ ਲਾਵਾਂਗੇ। ਹੁਣ ਆਪਾਂ ਦੂਸਰੀ ਸਾਈਡ ਤੇ ਲਾ ਲਾਂਗੇ। ਲੈਸ ਦਾ ਆਪਾਂ ਸਿੱਧਾ ਪਾਸਾ ਹੀ ਉੱਪਰ ਰੱਖਣਾ ਸਾਰੇ ਸਾਈਡਾਂ ਨੂੰ।
ਇੰਨੀ ਕੁ ਉੱਪਰ ਆਪਾਂ ਲਾ ਲੈਣਾ ਜਿੱਥੇ ਆ ਕੱਟ ਲਾਇਆ ਹੋਇਆ ਆਪਣਾ। ਹੁਣ ਆਪਾਂ ਦੂਸਰੀ ਸਾਈਡ ਦਾ ਕੋਰਨਰ ਲੈ ਲੈਣਾ ਤੇ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਧਰ ਲਾਂਗੇ, ਆਪਾਂ ਬਾਅਦ ਚ ਕੱਟ ਲਾਂਗੇ। ਇਸ ਤਰ੍ਹਾਂ ਆਪਣਾ ਇੱਥੇ ਪੂਰੇ ਬਰੋਬਰ ਤੋਂ ਆਪਾਂ ਕੱਟ ਲੈਣਾ। ਇਹ ਆਪਾਂ ਵਿੱਚ ਨਹੀਂ ਫੋਲਡ ਕਰਨੀ ਗੀ। ਹੁਣ ਆਪਾਂ ਇੱਧਰਲੀ ਸਾਈਡ ਨੂੰ ਐ ਫੋਲਡ ਕਰ ਲਾਂਗੇ ਅੰਦਰ ਬਾਹਰ ਨੂੰ, ਤੇ ਜਿਹੜਾ ਆਪਣਾ ਨਿਸ਼ਾਨ ਲਗਾਇਆ ਹੋਇਆ ਫੋਲਡਿੰਗ ਵਾਸਤੇ ਆਪਣਾ ਘੇਰਾ ਮਿਣ ਕੇ ਆਪਾਂ ਪਹਿਲਾਂ ਨਿਸ਼ਾਨ ਲਗਾ ਲਿਆ ਸੀ, ਤੇ ਇਹਦੇ ਤੀਕਰ ਆਪਾਂ ਇੱਥੋਂ ਤੀਕਰ ਜਿਹੜੀ ਲੈਸ ਉਹ ਆਪਾਂ ਨਿਸ਼ਾਨ ਤੋਂ ਅੱਗੇ ਵਾਲੀ ਸਾਈਡ ਕੱਢ ਲੈਣੀ। ਤੇ ਇਸ ਤਰ੍ਹਾਂ ਆਪਣੀ ਜਿਹੜੀ ਲੈਸ ਆਪਾਂ ਨੂੰ ਵਿੱਚ ਨਹੀਂ ਫੋਲਡ ਕਰਨੀ ਪੈਣੀ, ਨਾਲੇ ਤਾਂ ਮੋਟੀ ਹੋ ਜਾਂਦੀ ਹੈ ਜਿਹੜੀ ਲੈਸ ਇਸ ਤਰ੍ਹਾਂ ਹੁੰਦੀ ਹੈ ਵੀ ਆਪਾਂ ਕੱਟ ਸਕਦੇ ਹਾਂ। ਤੇ ਹੁਣ ਆਪਾਂ ਪੂਰਾ ਬਰੋਬਰ ਮਿਣ ਕੇ ਕੱਟ ਲੈਣਾ। ਹੁਣ ਜਿਹੜਾ ਆਪਣਾ ਸਿੱਧਾ ਪਾਸਾ ਉਹ ਲੈਸ ਦਾ ਸਿੱਧੇ ਪਾਸੇ ਚਲਿਆ ਜਾਣਾ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਇਹ ਬਹੁਤ ਹੀ ਸੌਖੀ ਤੇ ਸਫਾਈ ਦੇ ਨਾਲ ਲੱਗ ਜਾਂਦੀ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜੀ ਲੈਸ ਆ ਉਹਨੂੰ ਆਪਾਂ ਅੱਗੇ ਵਾਲੀ ਸਾਈਡ ਨੂੰ ਕੱਢ ਲੈਣਾ ਤੇ ਜਿਹੜੀ ਸਿਲਾਈ ਲਾਉਣੀ ਉਹ ਆਪਾਂ ਬਿਲਕੁਲ ਆਹ ਨਿਸ਼ਾਨ ਦੇ ਨਾਲ ਨਾਲ ਲਗਾਉਣੀ ਹੈ, ਜਿਹੜਾ ਆਪਣਾ ਸਿਲਾਈ ਵਾਲਾ ਨਿਸ਼ਾਨ ਉੱਪਰ ਦਿਸਦਾ ਆਪਾਂ ਨੂੰ। ਤੇ ਲੈਸ ਨੂੰ ਆਪਾਂ ਅਗਲੀ ਸਾਈਡ ਨੂੰ ਕੱਢ ਕੇ ਰੱਖ ਲਾਂਗੇ।
ਇਸ ਤਰ੍ਹਾਂ। ਹੁਣ ਜਦੋਂ ਆਪਾਂ ਇਹਨੂੰ ਐਂ ਪਲਟਾਵਾਂਗੇ ਤੇ ਆਪਣੀ ਲੈਸ ਆ ਜਿਹੜੀ ਉਹ ਐਂ ਨਿਕਲ ਆਊਗੀ। ਹੁਣ ਆਪਾਂ ਦੂਸਰੀ ਸਾਈਡ ਲਾਉਣੀ ਹੈ। ਦੂਸਰੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਧਰ ਲੈਣੀ ਹੈ। ਲੈਸ ਨੂੰ ਗਾਂਹ ਕੱਢ ਕੇ ਰੱਖ ਲੈਣਾ ਤੇ ਸਿਲਾਈ ਆਪਾਂ ਉੱਥੇ ਹੀ ਲਾਵਾਂਗੇ ਜਿੱਥੇ ਆਪਣੀ ਸਿਲਾਈ ਲੱਗੀ ਹੋਈ ਹੈ ਹਿੱਪ ਤੇ। ਲੈਸ ਨੂੰ ਆਪਾਂ ਪਿੱਛੋਂ ਤੀਕਰ ਸੈੱਟ ਕਰਕੇ ਕੇਰਾਂ ਰੱਖ ਕੇ ਇਹਨੂੰ ਸਿੱਧੀ ਕਰ ਲੈਣਾ ਤੇ ਫਿਰ ਆਪਾਂ ਸਿਲਾਈ ਲਾਈ ਜਾਣੀ ਹੈ। ਇਹਦੇ ਨਾਲ ਇੱਕ ਹੋਰ ਵੀ ਹੈ ਵੀ ਜੇ ਆਪਣੀ ਸਿਲਾਈ ਵੱਜਣ 'ਚ ਥੋੜ੍ਹੀ ਬਹੁਤੀ ਲੈਸ ਅੱਗੇ ਪਿੱਛੇ ਹੋਈ ਹੈ ਤੇ ਜਦੋਂ ਆਪਾਂ ਆਹ ਸਿਲਾਈ ਲਾਉਣੀ, ਉਹਦੇ ਨਾਲ ਆਪਾਂ ਇਹ ਇੱਕੋ ਜਿਹੀ ਕਰ ਸਕਦੇ ਹਾਂ। ਫਿਰ ਆਪਾਂ ਸਿਲਾਈ ਥੋੜ੍ਹੀ ਜਿਹੀ ਇੱਧਰਲੀ ਸਾਈਡ ਨੂੰ ਲਾ ਕੇ ਤੇ ਆਪਾਂ ਜਿਵੇਂ ਲੈਸ ਇੱਥੋਂ ਕੱਟੀ ਸੀ ਤੇ ਆਪਣੀ ਇਸ ਤਰ੍ਹਾਂ ਹੀ ਸੈਟਿੰਗ ਆ ਜਾਊਗੀ। ਇੱਥੋਂ ਆਪਾਂ ਡਬਲ ਸਿਲਾਈ ਕਰ ਲੈਣੀ। ਹੁਣ ਆਪਾਂ ਦੂਸਰੀ ਸਾਈਡ ਤੇ ਲਾਵਾਂਗੇ। ਇਹ ਵੀ ਆਪਾਂ ਇਸੇ ਤਰ੍ਹਾਂ ਹੀ ਨਿਸ਼ਾਨ ਦੇ ਨਾਲ ਆਪਾਂ ਮਿਲਾ ਲੈਣਾ। ਨਿਸ਼ਾਨ ਤੋਂ ਆਪਾਂ ਲੈਸ ਨੂੰ ਬਾਹਰ ਕੱਢ ਕੇ ਰੱਖਣਾ, ਜਿਹੜਾ ਨਿਸ਼ਾਨ ਆਪਾਂ ਉੱਥੇ ਸਿਲਾਈ ਲਾਵਾਂਗੇ। ਕੇਰਾਂ ਸਿਲਾਈ ਇੱਥੋਂ ਧਰਨ ਤੋਂ ਬਾਅਦ ਆਪਾਂ ਸਾਰੀ ਕੇਰਾਂ ਐਂਡ ਤੀਕਰ ਸੈੱਟ ਕਰ ਲੈਣੀ ਹੁੰਦੀ ਹੈ। ਲੈਸ ਨੂੰ ਆਪਾਂ ਬਾਹਰਲੀ ਸਾਈਡ ਕਰਕੇ ਸਿਲਾਈ ਆਪਾਂ ਬਿਲਕੁਲ ਨਾਲ ਦੀ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਿਲਾਈ ਨੂੰ ਮੋੜ ਕੇ ਰੱਖ ਲੈਣਾ। ਇੱਧਰਲੀ ਲੈਸ ਆ ਜਿਹੜੀ, ਉਹਨੂੰ ਆਪਾਂ ਉੱਪਰ ਨੂੰ ਤਾਂਹ ਨੂੰ ਕਰਕੇ ਤੇ ਇਸ ਲੈਸ ਨੂੰ ਆਪਾਂ ਇੱਧਰਲੀ ਸਾਈਡ ਨੂੰ ਨਾਲ ਲਾ ਕੇ ਰੱਖ ਲੈਣਾ। ਤੇ ਕੇਰਾਂ ਆਪਾਂ ਇਹਨੂੰ ਸੂਈ ਨੂੰ ਵਿੱਚ ਕਰਕੇ ਪਿੱਛੋਂ ਤੀਕਰ ਲੈਸ ਦੇਖ ਲੈਣੀ ਹੁੰਦੀ ਵੀ ਕਈ ਵਾਰੀ ਉੱਪਰਲਾ ਕੱਪੜਾ ਆਪਣਾ ਇੱਧਰ ਨੂੰ ਕਰਕੇ ਰੱਖਿਆ ਜਾਂਦਾ, ਫਿਰ ਉਹ ਵੱਧ ਜਾਂਦਾ ਨੀਚੇ ਜਾ ਕੇ।
ਤੇ ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਪਹਿਲਾਂ ਜਿਹੜਾ ਨਿਸ਼ਾਨ ਲੱਗਿਆ ਵਾ, ਨਿਸ਼ਾਨ ਤੀਕਰ ਆਪਾਂ ਇਹਨੂੰ ਇਸ ਤਰ੍ਹਾਂ ਫੜ ਕੇ ਮਿਣ ਲਾਂਗੇ ਤੇ ਇਹਨੂੰ ਐਂ ਖਿੱਚ ਲਾਂਗੇ। ਇਹ ਆਪਣੀ ਇਹ ਪੂਰੀ ਸੈੱਟ ਆਉਂਦਾ। ਫਿਰ ਆਪਾਂ ਉਸ ਤਰੀਕੇ ਦੇ ਨਾਲ ਇਹਨੂੰ ਰੱਖਾਂਗੇ। ਇਹ ਲੈਸ ਨੂੰ ਆਪਾਂ ਇੱਧਰ ਚੜ੍ਹਾ ਕੇ ਰੱਖਣਾ ਉੱਪਰ ਲੈਸ ਦੇ। ਇਸ ਲੈਸ ਨੂੰ ਉੱਪਰ ਚੱਕ ਲੈਣਾ ਵੀ ਉੱਤੇ ਸਿਲਾਈ ਨਾ ਲੱਗ ਜੇ। ਕੇਰਾਂ ਆਪਾਂ ਇੱਥੋਂ ਸ਼ੁਰੂ ਕਰਕੇ ਤੇ ਫਿਰ ਇਹਨੂੰ ਆਪਾਂ ਸੈੱਟ ਕਰਕੇ ਫੜ ਲਾਂਗੇ। ਇਸ ਤਰ੍ਹਾਂ ਆਪਾਂ ਐਂਡ ਤੇ ਆ ਗਏ ਹਾਂ। ਇਸ ਤਰੀਕੇ ਨਾਲ ਬਹੁਤ ਹੀ ਸਫਾਈ ਦੇ ਨਾਲ ਲੱਗਦੀ ਹੈ। ਜਿਹੜੀ ਆਪਾਂ ਜਦੋਂ ਸਿਲਾਈ ਇਹ ਲਾਉਣੀ ਬੁਕਰਮ ਤੇ ਆ ਵੀ ਧਿਆਨ ਰੱਖਣਾ ਵੀ ਆਪਣੀ ਅੰਦਰ ਬਾਹਰ ਨੂੰ ਕਈ ਵਾਰੀ ਐਂ ਮੁੜ ਜਾਂਦਾ ਇਹ ਮੁੜੇ ਨਾ। ਤੇ ਹੁਣ ਆਪਾਂ ਇਹਦੇ ਉੱਪਰ ਜੇ ਕੱਚੀ ਸਿਲਾਈ ਲਾਉਣੀ ਹੈ ਤਾਂ ਆਪਾਂ ਕੱਚੀ ਸਿਲਾਈ ਵੀ ਲਾ ਸਕਦੇ ਹਾਂ, ਤੇ ਨਹੀਂ ਆਪਾਂ ਜਿਵੇਂ ਕਾਟਨ ਦੇ ਸੂਟ ਆ ਉਹ ਇਸੇ ਤਰ੍ਹਾਂ ਹੀ ਤਰਪਾਈ ਹੋ ਜਾਣਗੇ। ਇਸ ਤਰੀਕੇ ਦੇ ਨਾਲ ਇਹ ਜਿਹੜਾ ਨਿਕਲ ਕੇ ਆਊਗੀ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਇਹ, ਜਿਵੇਂ ਆਪਾਂ ਨੂੰ ਕਈ ਭੈਣਾਂ ਨੂੰ ਔਖੀ ਲੱਗਦੀ ਲਾਉਣੀ ਵੀ ਸਾਥੋਂ ਸਹੀ ਨਹੀਂ ਨਿਕਲਦੀ ਕਿਤੇ, ਜਿਹੜੀ ਜੇ ਇਸ ਤਰ੍ਹਾਂ ਲਾਵਾਂਗੇ ਆਪਾਂ ਤੇ ਇਹ ਤਰੀਕੇ ਨਾਲ ਆਪਣੀ ਬਿਲਕੁਲ ਪੂਰੀ ਵਧੀਆ ਸੌਖੇ ਤਰੀਕੇ ਦੇ ਨਾਲ ਨਿਕਲ ਜੂਗੀ ਪਾਈਪਿੰਗ। ਓਕੇ ਜੀ, ਧੰਨਵਾਦ।